ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਪੁਰਖ ਅਗੰਮ ਅਗੰਮੜਾ ਅਗੰਮੜੀ ਕਾਰ। ਹੱਡ ਮਾਸ ਨਾੜੀ ਪਿੰਜਰ ਨਾ ਕੋਈ ਚਮੜਾ। ਜੋਤੀ ਨੂਰ ਇਕ ਆਕਾਰ। ਮਾਲ ਧਨ ਧਨ ਮਾਲ ਨਾ ਕੋਈ ਪੱਲੇ ਦਮੜਾ। ਸ਼ਬਦ ਵਸਤ ਇਕ ਅਪਰੰਪਾਰ। ਗੁਰਮੁਖਾਂ ਭਾਰੀ ਕਰੇ ਕਰਾਏ ਪਲੜਾ। ਸਿਰ ਰਖ ਹੱਥ ਸਮਰੱਥ ਕਰਤਾਰ। ਲੋਕ ਮਾਤ ਦਰ ਦਵਾਰੇ ਅੱਗੇ ਖਲੜਾ। ਬੀਸ ਅਕੀਸਾ ਹਰ ਜਗਦੀਸ਼ਾ 24 ਅਵਤਾਰ। ਏਕਾ ਘਰ ਸਾਚਾ ਸਰ ਪੁਰਖ ਅਬਿਨਾਸੀ ਮਲੜਾ। ਨਿਹਕਲੰਕ ਨਰਾਇਣ ਨਰ। ਚਿੱਟੇ ਅਸ਼ਵ ਸ਼ਬਦ ਘੋੜੇ ਹੋ ਸਵਾਰ। ਸ਼ਬਦ ਘੋੜਾ ਹਰ ਦਤਾਰ। ਜੁੜਿਆ ਜੋੜਾ ਜੋਤੀ ਨਿਰੰਕਾਰ। ਲੋਕ ਮਾਤ ਆਏ ਦੌੜਾ। ਵੇਖ ਵਖਾਏ ਮੀਠਾ ਕੌੜਾ। ਰਾਜ ਰਜਾਨ ਸਾਹ ਸੁਲਤਾਨ ਸੱਚ ਦਰਬਾਰ। ਪਵਨ ਸਵਾਸੀ ਕਨਕਪੁਰ ਵਾਸੀ ਸਾਹੋ ਸਵਾਸੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਨਰ ਹਰ ਸੱਚੀ ਸਰਕਾਰ। ਨਰ ਹਰ ਨਰਾਇਣ ਨਰ ਨਿਰੰਕਾਰਿਆ। ਭਗਤ ਭਗਵੰਤ ਸਾਧ ਸੰਤ ਆਦਿ ਅੰਤ ਜੁਗਾ ਜੁਗੰਤ ਬਨਾਏ ਬੰਤ ਵਿੱਚ ਸੰਸਾਰਿਆ। ਮਿਲੇ ਮੇਲ ਪ੍ਰਭ ਸਾਚੇ ਕੰਤ ਦੇਵੇ ਦਰਸ ਅਗੰਮ ਅਪਾਰਿਆ। ਜੋਤੀ ਜੋਤ ਸਰੂਪ ਹਰ ਗੁਰਮੁਖ ਹਰ ਸੰਤ ਸਹੇਲੇ। ਇਕ ਅਕੇਲੇ ਸ਼ਬਦ ਡੋਰੀ ਨਾਲ ਬੰਧਾ ਰਿਹਾ। ਸ਼ਬਦ ਡੋਰੀ ਬੰਨ੍ਹ ਕਰਤਾਰ।
ਲੋਕ ਮਾਤ ਕਰੇ ਚੋਰੀ, ਕਲਯੁਗ ਰੈਨ ਅੰਧੇਰੀ ਘੋਰੀ। ਗੁਰਮੁਖਾਂ ਕਰੇ ਖਬਰਦਾਰ, ਆਪ ਆਪਣੇ ਸੰਗ ਜਾਏ ਤੋਰੀ। ਸ਼ਬਦ ਚਾੜੇ ਸਾਚੀ ਕੋੜੀ, ਪੂਰਬ ਕਰਮ ਰਿਹਾ ਵਿਚਾਰ। ਜੋਤੀ ਜੋਤ ਸਰੂਪ ਹਰ, ਲੋਕ ਮਾਤ ਹਰ ਜੋਤ ਧਰ। ਗੁਰਮੁਖ ਸਾਚੇ ਸੰਤ ਜਿਨਾ, ਪਹਿਲੀ ਚੇਤ ਭਾਗ ਲਗਾਏ। ਮੰਦਰ ਅੰਦਰ ਕਾਇਆ ਖੇਤ, ਸੱਚਾ ਬੇੜਾ ਕਰ ਤਿਆਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਲੱਖ 84 ਫੰਦ ਕਟਾਏ। ਅੰਤਮ ਜੋਤੀ ਮੇਲ ਮਿਲਾਏ, ਮਾਨਸ ਜਨਮ ਨ ਆਏ ਹਾਰ। ਪਹਿਲੀ ਚੇਤ ਚੇਤਨ ਚਿਤ, ਗੁਰ ਸੰਗਤ ਮੇਲ ਮਿਲਾਏ। ਪੁਰਖ ਅਬਿਨਾਸੀ ਸਾਚਾ ਮੀਤ, ਸੋਹੰਗ ਸ਼ਬਦ ਤੇਲ ਚੜਾਏ। ਚੌਥੇ ਜੁਗ ਵੇਖ ਵਿਖਾਏ ਸਾਚੀ ਥਿਤ, ਜੋਤੀ ਜੋਤ ਸਰੂਪ ਹਰ, ਨਿਹਕਲੰਕ ਨਰਾਇਣ ਨਰ। ਜਨ ਭਗਤਾਂ ਦੇਵੇ ਇਕ ਵਰ, ਆਦਿ ਅੰਤ ਨਿਤ ਨਵਿਤ। ਨਿਤ ਨਵਿਤ ਚਾਲ ਨਿਰਾਲੀ, ਗੁਰਮੁਖ ਸਾਚੇ ਸੰਤ ਜਿਨਾ, ਮਾਨਸ ਦੇਹ ਲਈ ਜਿਤ। ਮਿਲਿਆ ਨਰ ਹਰ ਸੱਚਾ ਪ੍ਰਿਤਪਾਲੀ, ਆਪੇ ਮਾਤ ਆਪੇ ਪਿਤ। ਦਿਵਸ ਰੈਨ ਮਦਰਾ ਬੈਨਾ, ਕਵਲ ਨੈਣਾ ਕਰ ਸਾਚੇ ਬੈਣਾ। ਕਰੇ ਸਦਾ ਰਖਵਾਲ ਸਾਚਾ ਮਾਲੀ, ਜੋਤੀ ਜੋਤ ਸਰੂਪ ਹਰ। ਗੁਰ ਸੰਗਤ ਸਾਚਾ ਸਾਖ ਸੱਜਣ ਸੈਨਾ। ਪਾਈ ਪੈਣਾ ਖੋਲੇ ਬੰਦ ਕਵਾੜੀ, 17 ਹਾੜੀ ਦਰਸ ਦਿਖਾਏ ਤੀਜੇ ਨੈਣਾ। ਪਹਿਲੀ ਚੇਤ ਕਰ ਤਿਆਰੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਿਹਕਲੰਕ ਨਰਾਇਣ ਨਰ। ਸਤਜੁਗ ਸਾਚੇ ਤੇਰੀ ਮਾਤ ਉਪਜਾਏ, ਗੁਰ ਸੰਗਤ ਸੱਚੀ ਫੁਲਵਾੜੀ। ਗੁਰ ਸੰਗਤ ਸਾਚਾ ਫੂਲ ਗਿਆ ਫੁੱਲ, ਪ੍ਰਭ ਆਪ ਚੁਕਾਏ ਅਗਲਾ ਪਿਛਲਾ ਮੂਲ। ਭਾਗ ਲਗਾਏ ਸਾਚੀ ਕੁਲ, ਏਕਾ ਓਟ ਰਖਾਏ ਕੰਤ ਕੰਤੂਲ। ਪੂਰੇ ਤੋਲ ਗਈ ਤੁਲ, ਸੋਹੰਗ ਸ਼ਬਦ ਪੰਘੂੜਾ ਰਿਹਾ ਝੂਲ। ਸੱਚ ਦਵਾਰਾ ਗਿਆ ਖੁੱਲ, ਸੱਚ ਸਿੰਘਾਸਨ ਹਰ ਬਿਰਾਜੇ। ਨਾ ਕੋਈ ਪਾਵਾ ਨਾ ਕੋਈ ਝੂਲ, ਲੋਕ ਮਾਤ ਨਾ ਲਾਏ ਕੋਈ ਮੁੱਲ। ਜੋਤੀ ਜੋਤ ਸਰੂਪ ਹਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਹਰ ਸੰਗਤ ਲੇਖਾ ਆਪ ਲਖਾਇਆ, ਭਰਮ ਭੁਲੇਖਾ ਦੂਰ ਕਰਾਇਆ। ਹਰ ਜਨ ਲੋਕ ਮਾਤ ਨਾ ਜਾਏ ਰੁਲ, ਜੋਤੀ ਜੋਤ ਸਰੂਪ ਹਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਹਰ ਸੰਗਤ ਲੇਖਾ ਆਪ ਲਖਾਇਆ, ਭਰਮ ਭੁਲੇਖਾ ਦੂਰ ਕਰਾਇਆ। ਹਰ ਜਨ ਲੋਕ ਮਾਤ ਨਾ ਜਾਏ ਰੁਲ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ।